ਹਾਂਜੀ, ਸਤਿ ਸ੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਤੇ ਅੱਜ ਆਪਾਂ ਤੁਹਾਡੇ ਨਾਲ ਘਰ ਦੇ ਵਿੱਚ ਮਹਿੰਗੇ ਸੂਟ ਆ ਜਿਹੜੇ ਉਹ ਕਿਸ ਤਰ੍ਹਾਂ ਡਰਾਈਕਲੀਨ ਕਰ ਸਕਦੇ ਹਾਂ, ਉਸ ਦੀ ਆ ਜਿਹੜੀ ਵੀਡੀਓ ਮੈਂ ਸ਼ੇਅਰ ਕਰਨ ਲੱਗੀ ਹਾਂ ਤੁਹਾਡੇ ਨਾਲ। ਵੀਡੀਓ ਨਾਲ ਬਣੇ ਰਹੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ। ਕੱਲਾ ਕੱਲਾ ਸਟੈਪ ਮੈਂ ਤੁਹਾਨੂੰ ਦੱਸੂੰਗੀ ਕਿਸ ਤਰ੍ਹਾਂ ਤੁਸੀਂ ਮਹਿੰਗੇ ਸੂਟ ਆ ਜਿਹੜੇ ਉਹਨਾਂ ਨੂੰ ਘਰ 'ਚ ਡਰਾਈਕਲੀਨ ਕਰ ਸਕਦੇ ਹੋ। ਜਿੱਦਾਂ ਪਸ਼ਮੀਨੇ ਦੇ ਸੂਟ ਹੋ ਗਏ, ਸਿਲਕ ਦੇ ਸੂਟ ਹੋ ਗਏ ਤੇ ਹੋਰ ਵੀ ਬਹੁਤ ਸੂਟ ਹੁੰਦੇ ਆ ਜਿਨ੍ਹਾਂ ਦੇ ਉੱਤੇ ਲੂੰ ਆ ਜਾਂਦੇ, ਆਪਾਂ ਘਰੇ ਧੋ ਲੈਂਦੇ ਹਾਂ। ਤੇ ਆਪਾਂ ਇਸ ਤਰੀਕੇ ਨਾਲ ਧੋਵਾਂਗੇ, ਇਹਦੇ ਨਾਲ ਆਪਣੇ ਬਿਲਕੁਲ ਬੁਰ ਨਹੀਂ ਆਉਣਗੇ ਤੇ ਨਾ ਨਾ ਹੀ ਆਪਾਂ ਨੂੰ ਬਾਹਰੋਂ ਡਰਾਈਕਲੀਨ ਕਰਾਉਣ ਦੀ ਲੋੜ ਪੈਣੀ ਆ। ਤੇ ਇੱਥੇ ਮੈਂ ਸਿਲਕ ਦਾ ਸੂਟ ਲਿਆ ਏ। ਮੰਮੀ ਕਹਿੰਦੇ ਸੀ ਵੀ ਬਾਹਰੋਂ ਡਰਾਈਕਲੀਨ ਕਰਵਾ ਲੈਂਦੇ ਹਾਂ, ਮੈਂ ਕਿਹਾ ਵੀ ਨਹੀਂ, ਵੀ ਆਪਾਂ ਘਰ ਦੇ ਵਿੱਚ ਡਰਾਈਕਲੀਨ ਕਰਾਂਗੇ ਤੇ ਨਾਲੇ ਆਪਾਂ ਵੀਡੀਓ ਸ਼ੇਅਰ ਕਰਾਂਗੇ। ਬਾਹਰ ਆਪਾਂ ਚਾਰ ਪੰਜ ਸੌ ਰੁਪਈਆ ਡਰਾਈਕਲੀਨ ਦੇਣ ਦੀ ਬਜਾਏ ਆਪਾਂ ਘਰ ਦੇ ਵਿੱਚ ਹੀ ਡਰਾਈਕਲੀਨ ਕਰਕੇ ਦਿਖਾਵਾਂਗੇ ਤੁਹਾਨੂੰ। ਤੇ ਵੀਡੀਓ ਆਪਾਂ ਸ਼ੁਰੂ ਕਰਦੇ ਹਾਂ, ਦੱਸਦੇ ਹਾਂ ਤੁਹਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਪਾਉਂਦੇ ਹਾਂ। ਪਾਣੀ ਆਪਾਂ ਭਰ ਲੈਂਦੇ ਹਾਂ ਇਹਦੇ 'ਚ ਪਹਿਲਾਂ ਟੱਬ 'ਚ। ਇੱਥੇ ਮੈਂ ਇੱਕ ਪੁੜੀ ਸ਼ੈਂਪੂ ਦੀ ਪਾਉਂਗੀ, ਤੁਸੀਂ ਕੋਈ ਵੀ ਸ਼ੈਂਪੂ ਲੈ ਸਕਦੇ ਹੋ। ਆਪਾਂ ਸ਼ੈਂਪੂ ਹੀ ਪਾਉਣਾ ਹੈ ਡਰਾਈਕਲੀਨ ਵਾਲੇ ਸੂਟ ਵਿੱਚ, ਸਰਫ ਦੀ ਵਰਤੋਂ ਆਪਾਂ ਬਿਲਕੁਲ ਨਹੀਂ ਕਰਨੀ ਹੈਗੀ। ਸ਼ੈਂਪੂ ਨਾਲ ਬਹੁਤ ਹੀ ਵਧੀਆ ਸੂਟ ਦੇ ਉੱਤੇ ਸ਼ਾਈਨਿੰਗ ਆਉਂਦੀ ਹੈ। ਤੁਸੀਂ ਆਪਣੇ ਹਿਸਾਬ ਨਾਲ ਦੋ ਪੁੜੀਆਂ ਜਾਂ ਇੱਕ ਪੁੜੀਆਂ ਸ਼ੈਂਪੂ ਦੀਆਂ ਲੈ ਸਕਦੇ ਹੋ ਕੱਪੜਿਆਂ ਦੇ ਹਿਸਾਬ ਨਾਲ। ਤੇ ਮੈਂ ਇੱਥੇ ਇੱਕ ਹੀ ਸੂਟ ਵਾਸ਼ ਕਰਨਾ ਸੀ ਤੇ ਮੈਂ ਇੱਕ ਹੀ ਪੁੜੀ ਲਈ ਹੈ ਮੈਂ ਸ਼ੈਂਪੂ ਦੀ। ਤੇ ਨਾਲ ਹੀ ਇੱਥੇ ਆਪਾਂ ਇੱਕ ਚਮਚਾ ਮਿੱਠੇ ਸੋਡੇ ਦਾ ਪਾ ਦਾਂਗੇ ਤੇ ਚੰਗੀ ਤਰ੍ਹਾਂ ਪਾ ਕੇ ਇਹਨੂੰ ਮਿਕਸ ਕਰ ਲਵਾਂਗੇ ਪਾਣੀ ਵਿੱਚ। ਜੇਕਰ ਤੁਹਾਡੇ ਕੋਲੇ ਮੈਚਿੰਗ ਸੂਟ ਆ ਤਾਂ ਤੁਸੀਂ ਉਹਨੂੰ ਅਲੱਗ-ਅਲੱਗ ਪਾ ਕੇ ਧੋ ਸਕਦੇ ਹੋ, ਕਿਉਂਕਿ ਇਕੱਠਿਆਂ ਨੂੰ ਪਾਵਾਂਗੇ ਤਾਂ ਉਹਦਾ ਰੰਗ ਚੜ੍ਹ ਜਾਏਗਾ। ਜੇ ਆਲ ਓਵਰ ਸੂਟ ਆ ਤਾਂ ਤੁਸੀਂ ਉਹਨਾਂ ਦੋਨਾਂ ਨੂੰ ਇਕੱਠੇ ਹੀ ਪਾ ਸਕਦੇ ਹੋ, ਫਿਰ ਇਹਦੇ ਨਾਲ ਰੰਗ ਇੱਕ ਦੂਜੇ ਦੇ ਉੱਤੇ ਨਹੀਂ ਚੜ੍ਹੇਗਾ। ਥੋੜ੍ਹਾ ਬਹੁਤਾ ਤਾਂ ਰੰਗ ਲਹਿੰਦਾ ਹੀ ਆ ਸੂਟ ਦਾ, ਕਿਉਂਕਿ ਲਾਈਨਿੰਗ ਵਾਲੇ ਸੂਟਾਂ ਦਾ ਲਾਈਨਿੰਗ ਤੋਂ ਰੰਗ ਲਹਿ ਹੀ ਜਾਂਦਾ ਏ। ਇੱਦਾਂ ਆਪਾਂ ਪਹਿਲਾਂ ਕਮੀਜ਼ ਧੋ ਲੈਣਾ ਹੈ, ਹਲਕਾ ਹਲਕਾ ਇਹਨੂੰ ਆਪਾਂ ਮਲਾਂਗੇ, ਜਿੱਦਾਂ ਮੈਲ ਲੱਗੀ ਹੁੰਦੀ ਹੈ ਥੋੜ੍ਹੀ ਥੋੜ੍ਹੀ ਗਲੇ ਦੇ ਉੱਤੇ। ਬਾਹਾਂ 'ਤੇ ਕਈ ਵਾਰ ਵਿਆਹ ਸ਼ਾਦੀ ਦੇ ਵਿੱਚ ਆਪਾਂ ਨੂੰ ਜਾਣ ਖਾਤਰ ਸੂਟ ਆ ਜਿਹੜੇ ਡਰਾਈਕਲੀਨ ਕਰਾਉਣੇ ਪੈਂਦੇ ਆ ਤੇ ਕਈ ਵਾਰ ਡਰਾਈਕਲੀਨ ਨਹੀਂ ਕੀਤੇ ਹੁੰਦੇ ਤੇ ਆਪਾਂ ਨੂੰ ਮਿਸ ਕਰਨਾ ਪੈਂਦਾ ਹੈ ਵਿਆਹ। ਇਸ ਕਰਕੇ ਆਪਾਂ ਵਿਆਹ ਮਿਸ ਕਰਨ ਦੀ ਲੋੜ ਨਹੀਂ ਹੈਗੀ ਆਪਾਂ ਨੂੰ, ਆਪਾਂ ਘਰ ਦੇ ਵਿੱਚ ਹੀ ਸੂਟ ਨੂੰ ਡਰਾਈਕਲੀਨ ਕਰਕੇ ਵਿਆਹ ਸ਼ਾਦੀ ਦੇਖ ਸਕਦੇ ਹਾਂ। ਤੇ ਨਾਲ ਹੀ ਆਪਾਂ ਇਹਦੀ ਸਲਵਾਰ ਪਾ ਦੇਵਾਂਗੇ।
ਸਲਵਾਰ ਤੇ ਕਮੀਜ਼ ਇਕੱਠੇ ਹੀ ਪਾ ਦਿੱਤਾ ਮੈਂ, ਬਿਲਕੁਲ ਇਹਦਾ ਰੰਗ ਨਹੀਂ ਲਿਆ ਹੈਗਾ। ਜੇ ਥੋੜਾ ਮੋਟਾ ਰੰਗ ਲਿਆ ਵੀ ਹੋਊਗਾ ਉਹ ਲਾਈਨਿੰਗ ਦਾ ਹੋਊਗਾ, ਕਿਉਂਕਿ ਸਿਲਕ ਦੇ ਕੱਪੜਿਆਂ ਦਾ ਰੰਗ ਆ ਜਿਹੜਾ ਉਹ ਬਿਲਕੁਲ ਨਹੀਂ ਲਹਿੰਦਾ ਹੈਗਾ। ਲਾਈਨਿੰਗ ਦਾ ਰੰਗ ਥੋੜਾ ਬਹੁਤਾ ਲਹਿ ਸਕਦਾ। ਬਸ ਪੋਲੇ ਪੋਲੇ ਹਲਕੇ ਹਲਕੇ ਹੱਥਾਂ ਨਾਲ ਆਪਾਂ ਨੇ ਸੂਟ ਨੂੰ ਇੱਦਾਂ ਮਲ ਲੈਣਾ ਹੈ, ਤਾਂ ਜੋ ਕੋਈ ਦਾਲ ਸਬਜ਼ੀ ਦਾ ਜਾਂ ਫਿਰ ਮਾੜਾ ਮੋਟਾ ਦਾਗ ਲੱਗਿਆ ਹੁੰਦਾ ਉਹ ਲਹਿ ਜਾਊਗਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜਲਦੀ ਜਲਦੀ ਵੀਡੀਓ ਨੂੰ, ਨਾਲ ਲੱਗਦੀ ਬੈਲ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਇਸੇ ਤਰ੍ਹਾਂ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਸਾਰੇ ਸੂਟ ਨੂੰ ਮਲ ਲੈਣਾ ਹੈ, ਜਿੱਥੇ ਜਿੱਥੇ ਇਹਦੇ ਦਾਗ ਵਗੈਰਾ ਲੱਗਿਆ ਹੋਊ ਸਾਰਾ ਲਹਿ ਜਾਊਗਾ। ਬਰੱਸ਼ ਵਗੈਰਾ ਆਪਾਂ ਬਿਲਕੁਲ ਨਹੀਂ ਘਸਾਉਣਾ ਹੈਗਾ ਸੂਟ ਦੇ ਉੱਤੇ, ਸਿਰਫ ਨਾਰਮਲ ਹੱਥਾਂ ਦੇ ਨਾਲ ਆਪਾਂ ਪੋਲਾ ਪੋਲਾ ਇਹਨੂੰ ਮਲ ਲੈਣਾ ਬਸ। ਹਾਂਜੀ, ਸੂਟ ਆਪਾਂ ਚੰਗੀ ਤਰ੍ਹਾਂ ਨਾਲ ਮਲ ਲਿਆ ਏ ਤੇ ਹੁਣ ਆਪਾਂ ਇਹਨੂੰ ਦੋ ਤਿੰਨ ਪਾਣੀ ਕੱਢ ਲਾਂਗੇ ਸਾਫ਼। ਇਹਦੇ ਲਾਈਨਿੰਗ ਦਾ ਰੰਗ ਉਤਰਿਆ ਹੈ, ਜਿੰਨਾ ਵੀ ਉਤਰਿਆ ਹੈ। ਉਦੋਂ ਤੱਕ ਆਪਾਂ ਇਹਨੂੰ ਪਾਣੀ ਨੂੰ ਸਾਫ਼ ਕਰਨਾ ਹੈ ਜਦੋਂ ਤੱਕ ਇਹਦੇ ਵਿੱਚੋਂ ਸਾਰਾ ਸ਼ੈਂਪੂ ਆ ਜਿਹੜਾ ਨਿਕਲ ਨਹੀਂ ਜਾਂਦਾ। ਸੂਟ ਵਿੱਚ ਸ਼ੈਂਪੂ ਬਿਲਕੁਲ ਨਹੀਂ ਹੋਣਾ ਚਾਹੀਦਾ ਆਪਣੇ। ਪਹਿਲੇ ਟਾਈਮ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਇਸੇ ਤਰ੍ਹਾਂ ਸੂਟ ਧੋਂਦੇ ਹੁੰਦੇ ਸੀ ਉਹਦੇ ਵਿੱਚ। ਹਾਂਜੀ, ਆਪਾਂ ਸੂਟ ਨੂੰ ਦੋ ਤਿੰਨ ਪਾਣੀ ਕੱਢ ਲਿਆ ਏ।
ਹੁਣ ਇਹਦੇ ਵਿੱਚ ਸਰਫ ਬਿਲਕੁਲ ਨਹੀਂ ਹੈਗੀ, ਨਾਰਮਲ ਜਿਹੀ ਝੱਗ ਵੀ ਨਹੀਂ ਜਾਂਦੀ ਹੁੰਦੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਹਾਂਜੀ, ਹੁਣ ਇੱਥੇ ਆਪਾਂ ਤੀਸਰੀ ਚੀਜ਼ ਪਾਣੀ 'ਚ ਪਾਵਾਂਗੇ, ਚਿੱਟਾ ਸਿਰਕਾ, ਵਾਈਟ ਵਿਨੇਗਰ ਵੀ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਇਹ ਹਰ ਇੱਕ ਦੇ ਘਰ ਦੇ ਵਿੱਚ ਮਿਲ ਜਾਂਦਾ ਹੈ। ਅਤੇ ਇਹਦੇ ਆਪਾਂ ਡੇਢ ਕੁ ਢੱਕਣ ਆ ਜਿਹੜੇ ਪਾਣੀ 'ਚ ਪਾਵਾਂਗੇ। ਇਹਦੇ ਨਾਲ ਸੂਟ ਦੀ ਜਿਹੜੀ ਸ਼ਾਈਨਿੰਗ ਆ ਉਹ ਇੱਦਾਂ ਹੀ ਰਹੂਗੀ ਅਤੇ ਸੂਟ ਦਾ ਜਿਹੜਾ ਕਲਰ ਆ ਉਹ ਬਿਲਕੁਲ ਵੀ ਭੱਦਾ ਨਹੀਂ ਪਏਗਾ, ਰੰਗ ਉਹਦਾ ਉੱਦਾਂ ਹੀ ਰਹੇਗਾ ਇਹ। ਹੁਣ ਆਪਾਂ ਸੂਟ ਨੂੰ ਇਹਦੇ ਵਿੱਚ ਪਾ ਦਿੰਦੇ ਹਾਂ ਪਾਣੀ 'ਚ। ਪੰਜ ਕੁ ਮਿੰਟ ਆਪਾਂ ਸੂਟ ਨੂੰ ਪਾਣੀ ਦੇ ਵਿੱਚ ਡੋਬ ਕੇ ਰੱਖਾਂਗੇ ਇੱਦਾਂ ਹੀ, ਅਤੇ ਫਿਰ ਆਪਾਂ ਇਹਨੂੰ ਹਲਕੇ ਹੱਥਾਂ ਨਾਲ ਨਿਚੋੜ ਕੇ, ਤੁਸੀਂ ਚਾਹੋ ਤਾਂ ਇਹਨੂੰ ਹਲਕਾ ਜਿਹਾ ਮਸ਼ੀਨ ਦੇ ਵਿੱਚ ਵੀ ਘੁਮਾ ਸਕਦੇ ਹੋ, ਜਾਂ ਫਿਰ ਤੁਸੀਂ ਇੱਦਾਂ ਹੀ ਇਹਨੂੰ ਹਲਕੇ ਹੱਥਾਂ ਨਾਲ ਨਿਚੋੜ ਕੇ ਇਹਨੂੰ ਆਪਾਂ ਸੁਕਾਉਣਾ ਏ। ਸੁਕਾਉਣ ਵੇਲੇ ਆਪਾਂ ਇੱਕ ਚੀਜ਼ ਧਿਆਨ 'ਚ ਰੱਖਣੀ ਹੈ, ਇਹਨੂੰ ਧੁੱਪ ਦੇ ਵਿੱਚ ਬਿਲਕੁਲ ਨਹੀਂ ਪਾਉਣਾ। ਜਿਹੜੇ ਨਵੇਂ ਸੂਟ ਹੁੰਦੇ ਆਪਣੇ ਭਾਰੀ, ਹਮੇਸ਼ਾ ਇਹਨੂੰ ਸੁਕਾ ਕੇ ਆਪਾਂ ਛਾਂ ਦੇ ਵਿੱਚ ਹੀ ਪਾਉਣਾ ਇਹ ਸੂਟ ਨੂੰ। ਹਾਂਜੀ, ਸੂਟ ਨੂੰ ਨਾ ਮੈਂ ਹਲਕਾ ਜਿਹਾ ਮਸ਼ੀਨ ਦੇ ਵਿੱਚ ਸੁਕਾ ਲਿਆ ਏ ਅਤੇ ਤੁਸੀਂ ਦੇਖ ਸਕਦੇ ਹੋ ਜਿਹੜੀ ਇਹਦੀ ਸ਼ਾਈਨਿੰਗ ਆ ਬਿਲਕੁਲ ਉੱਦਾਂ ਹੀ ਆ ਜਿੱਦਾਂ ਪਹਿਲਾਂ ਸੀ। ਅਤੇ ਹੁਣ ਇਹਨੂੰ ਆਪਾਂ ਜੇ ਸੁਕਾਉਣਾ ਹੈ ਨਾ, ਪੁੱਠਾ ਕਰ ਲੈਣਾ ਸੂਟ ਨੂੰ, ਪੁੱਠਾ ਕਰਕੇ ਫਿਰ ਸੂਟ ਨੂੰ ਆਪਾਂ ਛਾਵੇਂ ਸੁਕਾ ਲਵਾਂਗੇ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।